ਜਾ ਪਰੇ, ਸੀਕ੍ਰੇਟ ਮਿਸ਼ਨ ਸੀਗਾ, ਸੀਕ੍ਰੇਟ ਮਿਸ਼ਨ ਸੀ। ਮੈਂ ਆਪ ਗਿਆ ਲੈਂਡ ਕਹਿੰਦਾ ਵਿੱਚ ਟੋਕੀ ਨਾ।
ਹਾਂ, ਚੱਲ ਦੱਸ।
ਬਟ ਮੈਂ ਤੈਨੂੰ ਕਹਿੰਦਾ ਵਿੱਚ ਟੋਕੀ ਨਾ।
ਚੱਲ ਦੱਸ।
ਉਹ ਜਾ ਯਾਰ, ਵਿੱਚ ਤਾਂ ਟੋਕੀ ਜਾਣਾ, ਚੁੱਪ ਕਰਕੇ ਸੁਣ। ਕਹਿੰਦਾ ਤਾਂ ਹੋਵੇ ਮੇਰੇ ਸਾਲਿਆ, ਲੈ ਦੇ ਕੇ ਸਾਇੰਸਦਾਨ ਬਣ ਜਾ। ਅੱਛਾ ਲੈ, ਤੂੰ ਕੈਨੇਡਾ ਅਮਰੀਕਾ ਨੂੰ ਛੱਡ, ਮੈਂ ਤਾਂ ਚੰਦਰਮਾ ਤੇ ਵੀ ਜਾ ਆਇਆ ਆ। ਜਿਹੜਾ ਗਿਆਨ ਹੈ, ਜੇ ਆਪਾਂ ਇਹਨੂੰ ਫੈਲਾਵਾਂਗੇ ਫੇਰ ਫੈਲੂਗਾ, ਜੇ ਘਟਾਵਾਂਗੇ ਫੇਰ ਘਟੂਗਾ। ਤੇਰਾ ਸਾਲਾ ਤੀਜੇ ਦਿਨ ਪ੍ਰਾਹੁਣਾ ਸੜ ਜਾਂਦਾ ਮੇਰਾ ਸਾਲਾ, ਇੰਨਾ ਲੋਡ ਵੀ ਨਹੀਂ ਪਾਇਆ। ਠੀਕ ਹੈ, ਵਧੀਆ। ਖੇਡਦਾ ਖੇਡਦਾ ਮੇਰਾ ਸਾਲਾ। ਆ। ਆ। ਹਟ ਕੇ ਮੱਚਦੇ ਆ ਮੇਰੇ ਸਾਲੇ ਵੀ, ਟਰਾਂਸਫਾਰਮ ਵੀ ਵੱਡਾ ਲਾਈ ਜਾਂਦੇ ਆ। ਲੋਕਾਂ ਨੂੰ ਤਾਂ ਮਚਾ ਮੇਰੇ ਸਾਲਿਆਂ ਨੂੰ। ਜਾਨ ਆ ਇੰਜਣ ਚ। ਆ ਤੇਰਾ, ਆ ਤੇਰਾ ਨਖਰਾ। ਆਏ ਹਾਏ ਹਾਏ ਹਾਏ। ਟਾਇਰਾਂ ਚੋਂ ਸਲਿੱਪ ਕਢਾਊਂ, ਟਾਇਰਾਂ ਚੋਂ। ਓਏ ਬਸ ਓ ਮੇਰਾ ਸ਼ੇਰ ਲੱਗਿਆ, ਬਸ। ਹੱਥ ਛੱਡ ਕੇ ਚਲਾ ਦੇਣਾ, ਹੱਥ ਛੱਡ ਕੇ। ਆਏ ਹਾਏ ਹਾਏ, ਮੇਰਾ ਸਹੁਰਾ ਖੜਾ ਹੋਵੇ ਕਦੇ, ਓਏ ਕਹੇ ਓਏ ਮੇਰਾ ਜਵਾਈ ਜਾਂਦਾ ਓਏ। ਹਾਏ ਹਾਏ, ਪਰ ਨਰਕਾਂ ਚੋਂ ਕਿੱਥੋਂ ਦੇਖ ਲੂ, ਨਰਕਾਂ ਚੋਂ ਕਿੱਥੋਂ ਦੇਖ ਲੂ ਸਹੁਰਾ।
ਹਾਏ ਹਾਏ ਹਾਏ, ਉਹ ਮੇਰੇ ਸਾਲੇ ਬੈਠੇ ਆ ਪਿੰਡ ਵਾਲੇ, ਇਹਨਾਂ ਨੂੰ ਮਚਾ ਵੇਲਣਾ ਨੂੰ। ਕੁੱਤੇ ਵਾਂਗੂ ਮੂਤਦਾ ਸਕੂਟਰੀ ਤੇ। ਇਹਨਾਂ ਨੂੰ ਮੇਰੇ ਸਾਲਿਆਂ ਨੂੰ ਮਚਾ, ਬਰਾਬਰ ਲਾ ਲਾ, ਟਾਈਮ ਪਾਸ ਕਰ, ਵਿਹਲੇ ਹੈਗੇ, ਟ੍ਰਾਂਸਫਾਰਮ ਧਰਨਾ, ਲਿਆਸ ਦਾ ਪਾਣੀ ਲਾਉਣਾ ਝੋਨੇ ਨੂੰ। ਤੇਰੀਆਂ ਟਿੱਲੇ ਤੋਂ ਮੈਂ ਸੂਰਤ ਦੇਂਦੀ ਆ ਹੀਰ ਦੀ। ਆ ਕਿਵੇਂ ਆ, ਕੀ ਹਾਲ ਵਾਲੇ?
ਵਧੀਆ ਵਧੀਆ ਜੀ।
ਹੋਰ ਕੀ ਬਣੀ ਜਾਂਦਾ
ਆ ਕੁਛ ਨਹੀਂ, ਬਸ ਵਿਹਲੇ ਜੀ।
ਹੈ?
ਵਿਹਲੇ।
ਓਏ ਕੰਮ ਧੰਦਾ ਵੀ ਕਰ ਲਿਆ ਕਰੋ, ਓਏ ਕੰਮ ਧੰਦਾ ਕਰ ਲਿਆ ਕਰੋ, ਛੱਡ ਲੋ ਕੰਮ ਨਾਲ ਹੀ ਸਾਰਾ ਕੁਛ ਹੈ। ਹੋਰ ਕੀ ਬਣੀ ਜਾਂਦਾ ਨਵਾਂ ਤਾਜ਼ਾ ਕੋਈ?
ਕੁਛ ਨਹੀਂ ਬਸ।
ਜਰਦਾ ਹੈਗਾ ਓਏ? ਹੈਂ, ਖਾਂਦੇ ਨਹੀਂ? ਜਰਦਾ ਖਾਇਆ ਥੋੜੀ ਜਾਂਦਾ ਮੇਰੇ ਸਾਲ, ਮਲਾਈ ਮੱਖਣੀ ਤਾਂ ਬੁੱਲਾਂ 'ਚ ਲਾਇਆ ਜਾਂਦਾ। ਹੋਰ ਨਵੀਂ ਤਾਜੀ? ਓਏ ਮੇਰੀ ਗੱਲ ਸੁਣੋ, ਓਏ ਮੇਰੀ ਗੱਲ ਸੁਣੋ, ਕੰਮ ਧੰਦਾ ਕਰ ਲਓ ਓਏ, ਅੰਨ ਦਿਓ ਬੈਰੀਓ। ਸਾਰੀ ਦਿਹਾੜੀ ਰਾਤ ਨੂੰ ਘਰੇ ਜਾ ਵੜਦੇ ਆ, ਤੜਕੇ ਜਾਂ ਤਾਸ ਕੁੱਟੀ ਜਾਂਦੇ ਆ, ਜੇ ਮੇਰੇ ਸਾਲੇ ਖੁੰਡ ਤੇ ਬੈਠੇ ਰਹਿੰਦੇ ਆ। ਕੰਮ ਧੰਦਾ ਕਰ ਲਓ ਕੋਈ।
ਯਾਰ ਅਸੀਂ ਤਾਂ ਦੁਬਈ ਜਾਵਾਂਗੇ।
ਦੁਬਈ ਜਾਣਾ?
ਹਾਂ, ਦੁਬਈ।
ਬਾਹਰ ਜਾਣਾ।
ਕਿਹੜੇ ਮੁਲਕ ਆ?
UAE।
ਜਾ ਓਏ ਪਰੇ, ਓ ਜਾ ਓਏ ਪਰੇ। ਭਲਾ ਮੇਰੇ ਸਾਲਿਓ ਪੈਂਦ ਪੈ ਜਾਓ, ਭਲਾ ਸਰਾਣੇ ਪੈ ਜਾਓ, ਚਿੱਤੜ ਦਾ ਵਿਚਾਲੇ ਹੀ ਆਉਂਦੇ ਆ। UAE ਤੇ ਦੁਬਈ ਇੱਕੋ ਹੀ ਹੈ। ਬਾਹਰ ਗਏ ਹੋ ਤਾਂ ਤੁਹਾਨੂੰ ਪਤਾ ਹੋਵੇ, ਸਾਰੀ ਦਿਹਾੜੀ ਤਾਂ ਚ ਹੀ ਬੜੇ ਰਹਿੰਦੇ ਆ। ਮੈਨੂੰ ਪੁੱਛ ਕੇ ਦੇਖੋ, ਬਾਹਲੀ ਐਜੂਕੇਸ਼ਨ ਚੱਕੀ ਫਿਰਦਾ। ਇਹਦਾ ਗੱਲ ਕਰ, ਕਿਸਮਤ ਨੇ ਨਹੀਂ ਸਾਥ ਦਿੱਤਾ। ਮੈਨੂੰ ਤਾਂ ਉਦੋਂ ਕਹਿੰਦੇ ਸੀ ਵੀ ਤੂੰ ਐ ਕਰ, ਹੋਵੇ ਨਾ ਤਾਂ ਹੋਵੇ ਮੇਰੇ ਸਾਲਿਆ ਲੈ ਦੇ ਕੇ ਸਾਇੰਸਦਾਨ ਬਣ ਜਾ। ਸੱਚੀ ਘਰੇ ਆ ਗਏ ਸੀਗੇ ਦਿੱਲੀ ਤੋਂ ਬੰਦੇ ਵੀ ਸਾਇੰਸਦਾਨ ਬਣਾਉਣਾ। ਹਾਂ, ਫਿਰ ਮੈਂ ਬਣਿਆ ਨਹੀਂ। ਮੈਂ ਯਾਰ ਨਾ, ਆਪਾਂ ਨੂੰ ਪਿੰਡ ਨਾਲ ਮੋਹ ਹੈ ਯਾਰ, ਠੀਕ ਹੈ ਨਾ। ਟ੍ਰਾਂਸਫਾਰਮ ਸੜ ਗਿਆ ਸੀਗਾ, ਟ੍ਰਾਂਸਫਾਰਮ ਨਵਾਂ ਲਾਉਣ ਲੱਗੇ ਆ, ਠੀਕ ਹੈ ਨਾ?
ਠੀਕ ਹੈ, ਠੀਕ।
ਬਿਜਲੀ ਵਾਲੇ ਘਰੇ ਜਾਂਦੇ ਆ, ਉਹ ਲੈ ਜੀ ਅੱਜ ਅੜ ਗਿਆ। ਫਿਰ ਉਹਨਾਂ ਨੂੰ ਮੈਂ ਦੱਸਿਆ ਸਾਇੰਸਦਾਨ ਹੈ, ਉਹ ਕਹਿੰਦੇ ਆਪ ਹੀ ਲੋਡ ਕਰ ਲੈ, ਆਪ ਹੀ ਠੀਕ ਕਰ ਲਿਆ ਮੇਰਾ ਸਰ, ਠੀਕ ਹੈ ਨਾ?
ਅੱਛਾ, ਅੱਛਾ, ਫਿਰ ਡਰ ਗਏ ਉਹ?
ਡਰ ਗਏ ਹੋ ਹੋਰ।
ਉੱਥੇ ਕਾਹਤੋਂ ਲੈ ਕੇ ਗਏ? ਉਰੀ ਠੀਕ ਕਰ ਲੈਂਦਾ ਘਰੇ ਫਿਰ।
ਓ ਜਾ ਪਰੇ, ਜਾ ਪਰੇ। ਜੇ ਤੁਹਾਨੂੰ ਇਹਨਾਂ ਗੱਲਾਂ ਦੀ ਨੌਲੇਜ ਆ ਗਈ ਤੇ ਮੇਰੇ ਵਰਗਿਆਂ ਨੂੰ ਕੌਣ ਪੁੱਛੂ ਹੈ? ਜੇ ਮੈਂ ਇੱਥੇ ਠੀਕ ਕਰ ਲੈਂਦਾ, ਉਹਨਾਂ ਨੂੰ ਕੀ ਪਤਾ ਲੱਗਣਾ ਸੀ ਵੀ ਮੈਂ ਸਾਇੰਸਦਾਨ ਹਾਂ।
ਅੱਛਾ,
ਠੀਕ ਹੈ ਨਾ? ਜਿਹੜਾ ਗਿਆਨ ਹੈ ਜੇ ਆਪਾਂ ਇਹਨੂੰ ਫੈਲਾਵਾਂਗੇ ਫੇਰ ਫੈਲੂਗਾ, ਜੇ ਘਟਾਵਾਂਗੇ ਫੇਰ ਘਟੂਗਾ। ਗਿਆਨ ਨੂੰ ਫੈਲਾਉਣਾ ਚਾਹੀਦਾ, ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਠੀਕ ਹੈ, ਗਿਆਨ ਫੈਲ ਗਿਆ, ਠੀਕ ਹੈ ਨਾ? ਇਹ ਮੈਨੂੰ ਤਾਂ ਲੱਗਦਾ ਮੇਰੇ ਸਾਲਾ ਕੁਛ ਹੋਰ ਫੈਲਾਤਾ ਤੂੰ। ਹੈਲੋ, ਸੈਲਫ ਇਹਦੀ ਡਾਊਨ, ਹੈਂਡਲ ਮਾਰ ਕੇ ਦੇ ਮਾੜਾ ਜਿਹਾ। ਹੈਂਡਲ ਜਾ ਕਿੱਥੇ ਪਿਆ ਮੇਰਾ ਸਾਲਾ ਯਾਰ? ਸੈਲਫ ਜੀ ਖਰਾਬ ਆ ਤੇ ਮਾਰੀ ਕਰਾ ਮਾੜਾ ਜਿਹਾ ਹੈਂਡਲ ਕਰ ਲੋ। ਮੈਂ ਤਾਂ ਕਹਿੰਦਾ ਕੈਨੇਡਾ ਜਾਓ ਯਾਰ, ਕਿ ਨਹੀਂ?
ਨਾ ਨਾ, ਅਸੀਂ ਤਾਂ ਦੁਬਈ ਜਾਵਾਂਗੇ।
ਦੁਬਈ ਜਾਓਗੇ? ਦੁਬਈ ਤਾਂ ਚੱਲ ਜਿਹੜੀ ਗੱਲ ਹੈਗੀ ਆ ਹੈਗੀ ਆ, ਪਰ ਮੈਂ ਕੈਨੇਡਾ ਜਾ ਕੇ ਆਇਆ। ਕੈਨੇਡਾ, ਟੋਰਾਂਟੋ, ਵੈਨਕੂਵਰ, ਚਕਿਉਂਜੀ, ਸੈਂਡਲਵੁੱਡ।
ਅੱਛਾ,
ਮਾੜੀ ਮੋਟੀ ਚੀਜ਼ ਨਹੀਂ ਮੈਂ ਮੇਰੇ ਸਾਲੇ, ਮੇਰੀ ਕਦਰ ਕਰਿਆ ਕਰੋ ਪਿੰਡ ਵਾਲਿਓ।
ਕਿੰਨੇ ਕੁ ਨਜ਼ਾਰੇ ਲੈਤੇ ਫਿਰ ਉੱਥੇ?
ਬਾਲੇ ਨਜ਼ਾਰੇ ਮੇਮਾ ਦਾ ਮੇਰੇ ਛੱਡ ਦੇ, ਛੱਡ ਦੇ, ਕਮਾ ਦੇ।
ਵਾਹ।
ਮੇਮਾ ਦਾ ਮੇਰੇ ਸਾਲੇ ਦੀਆਂ ਮਰਦੀਆਂ ਸੀ ਤੇਰੇ ਯਾਰ ਤੇ।
ਅੱਛਾ, ਫਿਰ ਸਾਨੂੰ ਲੈ ਚੱਲ, ਸਾਨੂੰ ਲੈ ਚੱਲ।
ਹਾਂ ਹੈਂ, ਤੁਸੀਂ ਤਾਂ ਦੁਬਈ ਜਾਣਾ, ਤੁਸੀਂ ਤਾਂ ਹਾਂ ਦੁਬਈ ਜਾਣਾ, ਠੀਕ ਹੈ ਨਾ?
ਦੁਬਈ ਵੀ ਹੈਗਾ ਫਿਰ।
ਮਾੜਾ ਜਿਹਾ ਮੇਮਾ ਦੀ ਗੱਲ ਦੱਸੀ, ਤੇਰੇ ਸਾਲਿਆਂ ਨੂੰ ਹੁਣ ਉਹ ਹੋ ਗਿਆ।
ਅੱਛਾ, ਠੀਕ ਆ।
ਓਏ ਕਿੱਧਰ ਚੱਕੀ ਤੁਰਿਆ ਨਾ, ਖੜਾ ਲੈ, ਖੜਾ ਇਹਨੂੰ।
ਹੋ ਕਿਵੇਂ ਆ?
ਠੀਕ ਆ, ਕਿੱਧਰ ਲਈ ਆਉਣਾ ਰੇੜੇ ਨੂੰ?
ਓ ਮੈਂ ਤਾਂ ਮੇਰੇ ਸਾਲੇ ਦੀ ਸੂਈ ਦੇ ਨਖਾਰੇ ਛਾਣੀ ਕੱਢ ਦਿਆਂ ਚੇਅਰਮੈਨਾ। ਆ ਜਾ ਓਏ, ਆ ਜਾ ਵੀਰੇ।
ਉਹ ਤੇਰਾ ਦਿਮਾਗ ਹਿੱਲਿਆ ਤੇਰਾ ਓਏ।
ਓਏ ਆ ਜਾ ਓਏ, ਆ ਜਾ, ਖਪੀ ਜਾਨਾ।
ਓਏ ਮੇਰਾ ਸਾਲਿਆ ਸਾਰੇ ਪਸ਼ੂ ਡਰਾਤੇ ਸੀ ਤੂੰ।
ਓਏ ਆ ਜਾ ਇੱਧਰ, ਆ ਜਾ, ਆ ਜਾ ਇੱਧਰ। ਪਸ਼ੂ ਕਾਹਦੇ ਡਰਾਤੇ ਸੀਗੇ ਕਮਾਲ ਦੀ।
ਕੀ ਇੱਧਰ ਆ ਜਾ, ਹੋਰ ਕੀ ਸੀ?
ਓਏ ਕਦੇ ਸਾਰੀ ਦਿਹਾੜੀ ਖੱਪਦਾ ਹੀ ਰਹਿਣਾ।
ਹਾਂ ਦੀ ਪਸ਼ੂ ਡਰਾਤੇ, ਸੰਗਲ ਤੜਾਤੇ ਪਸ਼ੂਆਂ ਦੇ।
ਹਾਂ, ਖੱਪਦਾ ਹੀ ਰਹਿਣਾ ਸਾਰੀ ਦਿਹਾੜੀ। ਓਏ ਪਸ਼ੂਆਂ ਨੇ ਕਦੇ ਘੜੁੱਕਾ ਨਹੀਂ ਦੇਖਿਆ, ਗੱਲ ਗਲਵਰੀਆਂ ਮਾਰਦਾ।
ਮਰੀ ਨਾ ਪਕਾਈ ਕੁੱਤੇ ਕਿਵੇਂ ਟ੍ਰਾਂਸਫਾਰਮਰ ਲੱਦੀ ਫਿਰਦਾ ਓਏ?
ਹੋਰ ਸੁਣਾ ਕਿਵੇਂ? ਓਏ ਉਹ ਟ੍ਰਾਂਸਫਰ ਮੇਰੇ ਸਾਲ ਤਿੰਨ ਵਾਰੀ ਸੜ ਗਏ ਯਾਰ, ਇੱਕ ਵਾਰੀ ਚੋਰ ਲਾਹ ਕੇ ਲੈ ਗਏ ਮੇਰੇ ਸਾਲੇ, ਕਰ ਗਏ ਕੀ।
ਹੁਣ ਤਾਂ ਸਰਕਾਰ ਦੀ ਨੇ, ਹੁਣ ਕਿਹੜਾ ਆਪ ਨੂੰ ਲੈਣੇ ਪੈਂਦੇ ਆ।
ਉਹ ਚੱਲ ਚਾਹੇ ਆਪਦੇ ਆ ਚਾਹੇ ਸਰਕਾਰ ਦੇ। ਹੋਰ ਸੁਣਾ ਕਿਵੇਂ?
ਹੋਰ ਤਾਂ ਠੀਕ ਹੈ।
ਨੰਬਰਦਾਰ ਵਾਲੀ ਨੇ ਟੁੱਟ ਗਈ ਤੇਰੀ ਓਏ?
ਉਹ ਬਸ ਕਰੋ, ਪਕਾਈ ਮਾਰੀ ਨਾ ਕੁੱਤਿਆਂ ਨੇ ਮੇਰਾ ਸਾਲਿਆ ਹੋਈ ਸਾਰਾ ਦਿਨ।
ਹੈਂ ਓਏ, ਅਰੇ ਹੁਣ ਤੱਕ ਤਾਂ ਲੈਟਰ ਫੜਾਉਂਦਾ ਰਿਹਾ ਤੇਰੇ।
ਓਏ ਬਸ ਕਰ ਤੂੰ।
ਚੱਲ
ਮੈਂ ਸੁਣਿਆ ਕਦੇ ਜਾ ਕੇ ਆਇਆ ਉੱਥੇ ਬਾਹਰ ਕੈਨੇਡਾ,
ਹੋਰ ਮੈਂ ਤਾਂ ਪੂਰੇ ਮੁਲਕ ਦਾ ਦੌਰਾ ਕਰਿਆ, Canada, America, England, Thailand, Singapore, Malaysia, Hong Kong ਸਾਰੇ ਜਾਏ।
Canada America.
ਕੈਨੇਡਾ ਵਾਹਵਾ ਚਿਰ ਲਾ ਕੇ ਆਇਆ ਮੈਂ।
ਆਹਾਂ ਕਿਵੇਂ ਫਿਰ ਕੈਨੇਡਾ?
ਫੇਰ ਕੈਨੇਡਾ ਬਹੁਤ ਵਧੀਆ ਵੀ। ਕੈਨੇਡਾ ਜਿਹੜਾ ਮੌਸਮ ਹੈ, ਕੈਨੇਡਾ ਦੇ ਵਿੱਚ ਜੇ ਆਪਾਂ ਗੱਲ ਲਾਈਏ ਵੀ ਜਿਹੜਾ ਬੱਦਲ ਆਏ ਲੱਗਦਾ ਵੀ ਰੂੰ ਉੱਡੀ ਫਿਰਦੀ, ਇੰਨਾ ਸਾਫ ਸੁਥਰਾ ਵੈਦਰ ਹੈ।
ਹੂੰ
ਆਹੋ ਹੁਣ ਕੈਨੇਡਾ ਦੀ ਗੱਲ ਆ ਗਈ, ਹੁਣ ਇਹਦੇ ਕੋਲੇ ਨੰਬਰ ਬਣਾ ਮੇਰੇ ਸਾਲੇ, ਵੱਧ ਤੋਂ ਵੱਧ ਕੱਪੜੇ ਸੈੱਟ।
ਫੇਰ ਹੀ ਮੱਚਣਗੇ। ਇਹਦੇ ਕੋਲੇ ਗੱਲ ਫੈਲੀ, ਸਾਰੇ ਪਿੰਡ 'ਚ ਫੈਲ ਗਈ। ਆ ਗੱਲ ਸੁਣ ਕੈਨੇਡਾ ਦੀ ਅਮਨੇ, ਮੈਂ ਤੈਨੂੰ ਵਿਸਥਾਰ ਨਾ ਸੁਣੀ ਹੁਣ ਤੂੰ, ਠੀਕ ਹੈ ਨਾ? ਵਿੱਚ ਟੋਕੀ ਨਾ।
ਹਾਂ ਚੱਲ ਦੱਸ,
ਬਟ ਮੈਂ ਤੈਨੂੰ ਕਹਿੰਦਾ ਵਿੱਚ ਟੋਕੀ ਨਾ।
ਚੱਲ ਦੱਸ।
ਉਹ ਜਾ ਯਾਰ, ਵਿੱਚ ਤਾਂ ਟੋਕੀ ਜਾਣਾ, ਚੱਪ ਕਰਕੇ ਸੁਣ।
ਉਹ ਫਿਰ ਗੱਲ ਤਾਂ ਦੱਸ ਦੇ।
ਜਦੋਂ ਕੈਨੇਡਾ ਜਹਾਜ਼ ਲੈਂਡ ਹੋਇਆ ਟੋਰਾਂਟੋ ਬਰੈਂਪਟਨ ਵਿੱਚ, ਹਾਏ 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 ਹਾਏ, ਮਤਲਬ ਮੇਰੇ ਸਵਾਗਤ ਲਈ ਉੱਥੇ ਕਲੀਆਂ ਪਾਈਆਂ ਗਈਆਂ, ਫੁੱਲਾਂ ਦੀ ਵਰਖਾ ਕਰੀ ਗਈ।
ਹਾਂ ਹਾਂ,
ਫੇਰ ਮੈਂ ਉੱਥੋਂ ਟੈਕਸੀ 'ਚ ਬੈਠਾ, ਚਿੱਕੀ ਉਂਝੀ ਸੈਂਡਲਵੁੱਡ ਤੇ ਗਿਆ।
ਟੈਕਸੀ 'ਚ ਬੈਠਾ ਤੂੰ?
ਟੈਕਸੀ 'ਚ ਬੈਠਣਾ ਪੈਂਦਾ ਉੱਥੇ
ਉੱਥੇ ਟੈਕਸੀਆਂ ਨੇ।
ਵਾਲੀਆਂ ਹੋਰ ਲੈ ਟੈਕਸੀਆਂ ਦਾ ਤੁਸੀਂ ਫੋਨ ਤੇ ਕਰਨਾ, ਤੁਹਾਡੇ ਕੋਲ ਟੈਕਸੀ ਹਾਜ਼ਰ।
ਆ ਆ
ਜਦੋਂ ਮੈਂ ਚਿੱਕੀ ਉਂਝੀ ਸੈਂਡਲਵੁੱਡ ਤੇ ਗਿਆ, ਕਰੋਨ ਵਿਕਟੋਰੀਆ, ਕਰੋਨ ਵਿਕਟੋਰੀਆ ਤੇ ਗਏ, ਮੈਂ ਉੱਥੇ ਖੜੇ ਮੁੰਡਾ ਮਾਨ ਆਪਣਾ ਦੋਸਤ ਦਿਲਬਾਗ, ਬੈਠੇ ਅਸੀਂ ਦੋਨੇ ਜਾਣੇ ਕੁਰਸੀਆਂ ਡਾਹ ਕੇ।
ਹਾਂ ਹਾਂ, ਹੂੰ ਹੂੰ, ਸਮਾਨ ਸਮੂਨ।
ਹੈਂ ਵਾਧੂ ਸਮਾਨ ਤਾਂ ਮੇਰੀ ਗੱਲ ਸੁਣ, 300 ਰੁਪਈਏ ਦਾ ਉਧਰਲੇ ਦਾ 1.5 ਕਿਲੋ ਮਿਲ ਜਾਂਦਾ।
ਹੂੰ
ਮੇਰਾ ਸਾਲਾ ਦੋ ਚਮਚੇ ਲਾ ਦੇ ਬੰਦਾ ਗਿੜਦਾ ਹੀ ਪਾਉ, ਸਮਾਨ ਵਧੀਆ ਹੋਵੇ ਬਸ।
ਹੂੰ ਹੂੰ
ਹਾਂ, ਫੇਰ ਮੇਰੀ ਗੱਲ ਸੁਣ, ਹਰ ਕੁੱਲ ਮਿਲਾ ਕੇ ਮੇਮ ਸੈੱਟ ਹੋ ਗਈ ਮੇਰੇ।
ਹੂੰ, ਝੂਠ ਬੋਲੀ।
ਓ ਲੈ ਯਾਰ, ਪ੍ਰਮਾਤਮਾ ਦੀ ਕਸਮ ਮੇਰੇ ਨਾਲ ਮੇਮ ਸੈੱਟ ਹੋਈ ਯਾਰ।
ਹੂੰ
ਹਾਂ, ਮੈਨੂੰ ਕਹਿੰਦੀ ਆਈ ਲਵ you, ਮੈਂ ਕਿਹਾ ਆਈ ਲਵ you to. ਪਰ ਉੱਥੇ ਇੱਕ ਗੱਲ ਹੋਰ ਆ, ਲੱਕੜ ਦੇ ਘਰ ਆ ਸਾਰੇ। ਮੈਂ ਐਂ ਵੀ ਦੇਖ ਲਿਆ ਵੀ ਜਦੋਂ ਜਵਾਨ ਨਹੀਂ ਹੁੰਦਾ ਬੰਦਾ, ਵੀ ਜਦੋਂ ਫਰਜ਼ ਕਰ ਬੁੜਾ ਬੁੜੀ ਐ, ਮੁੰਡੇ ਨੇ ਵਿਆਹ ਕਰਾ ਲਿਆ, ਉਹ ਕਹਿੰਦਾ ਵੀ ਮੈਂ ਨਹੀਂ ਰਹਿਣਾ, ਮੈਂ ਤਾਂ ਪ੍ਰਾਈਵੇਸੀ ਭਾਲਦਾ।
ਹੂੰ, ਹਾਂ ਹਾਂ ਹਾਂ, ਉਹ ਗੱਲ ਮੈਂ ਵੀ ਦੇਖਿਆ।
ਹਾਂ, ਮੈਂ ਇਹ ਹੱਲ ਕੱਢ ਲਿਆ, ਦੇਖਿਆ ਨਾ ਉਹ ਯਾਰ, ਮੈਂ ਕੱਢ ਲਿਆ।
ਹਾਂ ਕਹਿੰਦੇ, ਹਾਂ ਉਹ ਕਿਉਂ ਕਹਿੰਦੇ ਨਹੀਂ ਯਾਰ।
ਆਪਣੇ ਘਰ ਮੇਰੇ ਸਾਲੇ ਸੀਮੈਂਟ ਦੇ, ਉੱਥੇ ਆ ਘਰ ਲੱਕੜ ਦੇ।
ਹੂੰ ਹੂੰ,
ਮਾੜਾ ਜਿਹਾ ਬੈੱਡ ਤੋਂ ਥੱਲੇ ਪੈਰ ਲਾ, ਦੂਜੇ ਪਾਸੇ ਸੁਣ ਜਾਂਦਾ।
ਅੱਛਾ
ਇਸ ਕਰਕੇ ਪ੍ਰਾਈਵੇਸੀ ਭਾਲਦੇ ਆ ਮੇਰੇ ਸਾਲੇ, ਹੋਰ ਕੋਈ ਨੁਕਸ ਨਹੀਂ। ਮਾਂ ਪਿਓ ਨਾਲ ਪਾਰ ਹੈਗਾ, ਫਿਰ ਉਹਨਾਂ ਨੂੰ ਮਤਲਬ ਖੜਕਾ ਸੁਣਦਾ ਜੀ ਦੂਜੇ ਪਾਸੇ, ਤਾਂ ਕਰਕੇ ਕਰਦੇ ਆ।
ਅੱਛਾ, ਤਾਂ ਕਰਦੇ ਨੇ। ਉਹ ਸਾਰੀਆਂ ਗੱਲਾਂ ਛੱਡ ਮੈਨੂੰ ਵੀ ਦੂਜੀ ਦਵਾਈ ਕਾਲੀ ਵੀ ਮਿਲ ਜਾਂਦੀ ਉੱਥੇ।
ਹਾਂ ਉਹ ਯਾਰ ਇੱਕ ਗੱਲ ਆ ਅਮਨੇ, ਕਾਲੀ ਦਵਾਈ ਤਾਂ ਮਿਲ ਜਾਂਦੀ ਆ, ਪਰ ਇਹਨਾਂ ਦੇ ਮਰ ਜਾਣ ਬਚੜੇ ਰਹੇ ਇਹਨਾਂ ਦਾ ਕੱਖ ਨਾ।
ਹਾਂ ਹੂੰ
ਜਿਹੜੇ ਹਾਰਟ ਅਟੈਕ ਨਹੀਂ ਹੋਏ ਆਪਣੇ ਤੇ ਇੱਥੇ ਆਪਾਂ ਕਹਿੰਦੇ ਮਾੜੀ ਮੋਟੀ ਜਿਹੀ ਫੀਮ ਖਾ ਲਾ ਸੈੱਟ ਹੋ ਜੂ, ਉਹ ਤਾਂ ਸਿੰਥੈਟਿਕ ਪਾ ਕੇ ਵੇਚਦੇ ਆ।
ਹਾਂ, ਅੱਛਾ
ਹੋਰ ਬਾਹਲਿਆਂ ਵਿਚਾਰਿਆਂ ਦੀਆਂ ਨੌਜਵਾਨਾਂ ਦੀਆਂ ਮੌਤਾਂ ਹੋ ਜਾਂਦੀਆਂ
ਨਾ ਫਿਰ ਜਿਹੜੀਆਂ ਨੌਜਵਾਨਾਂ ਦੀ ਮੌਤਾਂ ਹੋ ਰਹੀਆਂ ਇਸੇ ਕਰਕੇ ਹੋ ਰਹੀਆਂ, ਫੀਮ ਨਕਲੀ ਫੀਮ ਕਰਕੇ।
ਇਸੇ ਕਰਕੇ ਹੀ, ਨਕਲੀ ਫੀਮ ਕਰਕੇ। ਹਾਂ ਹੋਰ ਆਹ ਤੇਰੀ ਬਿਮਾਰੀ ਜੀ ਹਟੀ ਨਹੀਂ, ਤੈਨੂੰ ਲੈ ਤਾਂ ਦਵਾਈ ਦਵਾਉਣਾ ਮੈਂ।
ਅੱਛਾ, ਉਹ ਦਵਾਈ ਚੱਲ ਰਹੀ ਹੈ ਥੋੜਾ ਤੂੜੀ ਪਾ ਕੇ ਆਇਆ ਨਾ ਤਾਂ ਕਰਕੇ ਵੀ।
ਤੂੜੀ ਜਿਹਾ ਪਾ ਕੇ ਗੱਲ ਸੁਣ, ਹੈਲੋ।
ਨਾ ਨਾ ਸੱਚੀ ਇਹ ਵੀ ਪਹਿਲਾਂ ਨਕਲੀ ਫੀਮ ਕਰਕੇ ਹੋ ਰਹੇ ਯਾਰ, ਨੌਜਵਾਨ ਬਾਹਲੇ ਮਰੀ ਤੁਰੇ ਆਉਂਦੇ।
ਹੋਰ ਬਾਲੇ ਮਰੀ ਤੁਰੇ ਆਉਂਦੇ ਆ ਵਿਚਾਰੇ। ਮੈਂ ਤਾਂ ਕਹਿੰਦਾ ਯਾਰ ਫੀਮ ਨਾ ਖਾਣ, ਡੋਡੇ ਖਾ ਲੈਣ।
ਹਾਂ ਡੋਡੇ ਖਾ ਲੈਣ ਯਾਰ, ਫਿਰ ਦਿਮਾਗ ਹੱਲਿਆ ਹੋਇਆ ਯਾਰ ਉਹਨਾਂ ਦਾ, ਕਿਉਂ ਖਾਂਦੇ ਨੇ ਫੀਮ, ਫੀਮਾਂ 'ਚ ਪੈ ਜਾਂਦੇ ਨੇ।
ਫੇਰ ਹੋਰ ਬਸ ਉਹ ਜਰਤੇ ਜੇ ਜਾਂਦੇ ਆ।
ਉਹਨਾਂ ਨੂੰ ਐਂ ਵੀ ਸਮਾਨ ਇੱਥੇ।
ਆਪਣੇ ਸਟੂਡੈਂਟ ਉੱਥੇ ਜਵਾਕੜੀਆਂ ਛੋਟੀਆਂ ਛੋਟੀਆਂ ਭੇਜੀ ਜਾਂਦੇ ਆ ਅਮਨੇ, ਉਹਨਾਂ ਨੂੰ ਨਹੀਂ ਭੇਜਣਾ ਚਾਹੀਦਾ।
ਹੂੰ ਹੂੰ
ਜਿਹਦਾ ਤਾਂ ਕੋਈ ਰਿਸ਼ਤੇਦਾਰ ਆ ਉਹਦਾ ਭੇਜ ਦੇਣ, ਮੈਂ ਨਹੀਂ ਕਹਿੰਦਾ ਵੀ ਨਾ ਜਾਣ, ਅਗਲਾ ਕਹਿੰਦਾ ਇਹ ਮੇਰਾ ਸਾਲਾ ਆਪ ਜਾਇਆ ਹੁਣ ਸੈੱਟਾ ਬਣਦਾ।
ਹਾਂ
ਪਰ ਉੱਥੇ ਬੁਰਾ ਹਾਲ ਹੈ, ਜਿਹੜੀਆਂ ਜਵਾਕੜੀਆਂ ਨਾ ਜਿਨ੍ਹਾਂ ਦਾ ਕੋਈ ਹੈ ਨਹੀਂ, ਕੰਮ ਮਿਲਦਾ ਨਹੀਂ, ਵਿਚਾਰੀਆਂ ਔਖੀਆਂ।
ਹੈਂ ਹੈਂ, ਹਾਂ, ਕਿਉਂ ਔਖੇ ਗਏ ਨੇ?
ਹਾਂ, ਹੋਰ ਕੰਮ ਹੀ ਨਹੀਂ ਮਿਲਦਾ ਗਾ। ਹੁਣ ਘਰ ਦਾ ਰੈਂਟ ਕਿੱਥੋਂ ਦੇਊ, ਕਾਲਜ ਦੀ ਫੀਸ ਕੱਢਣੀ ਹੈ, ਖਰਚੇ ਕੱਢਣੇ ਆ, ਕਿੱਥੋਂ ਕੱਢਣਗੇ?
ਅੱਛਾ, ਉਹ ਮੈਂ ਤੈਨੂੰ ਗੱਲ ਦੱਸਦਾ ਇੱਕ ਮਿੰਟ, ਤੈਨੂੰ ਮੈਂ ਸਾਰੀ ਗੱਲ ਦੱਸਦਾ।
ਹੈਂ ਹਾਂ ਹੈਂ
ਪਤਾ ਕੀ ਚੱਕਰ ਹੈ ਜਵਾਕਾਂ ਦਾ, ਕੀ ਚੱਕਰ ਹੈ ਮੁੰਡੇ ਕੁੜੀਆਂ ਦਾ? ਦੇਖ ਮੇਰੀ ਗੱਲ ਸੁਣ, ਮੇਰੇ ਵੀ ਮਨ 'ਚ ਗੱਲਾਂ ਹੁੰਦੀਆਂ 2 ਸਾਲ ਪਹਿਲਾਂ, ਠੀਕ ਹੈ, ਵੀ ਘਰੇ ਨਾ ਜੰਜਾਲ ਪਿਆ ਹੋਇਆ, ਘਰੇ ਜੂੜ ਪਿਆ ਹੋਇਆ, ਵੀ ਬਸ ਕੇਰਾ ਘਰੋਂ ਨਿਕਲ ਜਾਓ।
ਹਾਂ, ਆ ਰਹੀਆਂ ਆ ਰਹੀਆਂ। ਹੂੰ ਹੂੰ ਹਾਂ, ਖੁੱਲ ਪਾਲਦੇ ਬਾਈ ਮੁੰਡਾ ਹੋਵੇ।
ਹਰੇਕ ਖੁੱਲ੍ਹ ਭਾਲਦਾ ਜਵਾਕ, ਕੁੜੀ ਹੋਈ ਮੁੰਡਾ ਹੋਇਆ, ਹਰੇਕ ਖੁੱਲ੍ਹ ਭਾਲਦਾ ਵੀ ਬਾਹਰ ਜਾ ਕੇ ਪਤਾ ਨਹੀਂ ਕੀ। ਉਹ ਜਿਹੇ ਯਾਰ ਮਾਂ ਪਿਓ ਹੋਏ ਪਏ ਨੇ ਯਾਰ, ਯਾਰ ਉਹ ਤੋਰੀ ਜਾਂਦੇ ਨੇ ਬਾਹਰ।
ਮੈਂ ਆਪ ਖੁੱਲ ਪਾਲਦੇ। ਉਹ ਜੇ ਮਾਂ ਪਿਓ ਕਹਿੰਦੇ ਕਿਰਾਂ ਹੱਕ ਦਿਓ, ਕਿਰਾਂ ਦੇਖੀ ਜਾਊਗੀ ਆਪੇ।
ਹਾਂ, ਉੱਥੇ ਜਾ ਕੇ ਪਤਾ ਨਹੀਂ ਕਿੱਧਰ ਕੀ ਤੁਰਿਆ ਫਿਰਦਾ ਕੀ ਨਾ, ਉਹੀ ਗੱਲ ਆ ਨਾ।
ਬਹੁਤ ਬੁਰਾ ਹਾਲ ਹੈ, ਬਹੁਤ ਹੀ ਜ਼ਿਆਦਾ ਬੁਰਾ।
ਤਾਂ ਹੀ ਤਾਂ ਮੈਂ ਕੈਨੇਡਾ ਜਾਂਦਾ ਨਹੀਂ, ਸਭ ਤੋਂ ਫੁੱਦੂ ਕੰਟਰੀ ਹੈ ਕੈਨੇਡਾ ਅਮਰੀਕਾ, ਮੈਂ ਤਾਂ ਜਾਂਦਾ ਨਹੀਂਗਾ।
ਹੂੰ ਕੈਨੇਡਾ ਵਧੀਆ ਨਹੀਂ।
ਹੋਰ ਇਹਦਾ ਬੇਕਾਰ ਹੋਰ ਲੈ ਤੂੰ ਤਰੀਫਾ ਕਰੀ ਨਾ, ਮੈਂ ਤਾਂ ਜਮਾ ਫੁੱਦੂ ਕੰਟਰੀ ਹੈ, ਮੈਂ ਤਾਂ ਜਾਂਦਾ ਨਹੀਂ। ਮੈਂ ਤਾਂ ਘਰੇ ਆਪਦੀਆਂ ਦੇਖ ਲੈ, ਪਹਿਲਾਂ 2 ਗਾਈਆਂ ਸੀਗੀਆਂ, 2 ਮੱਝਾਂ ਸੀਗੀਆਂ, ਹੁਣ ਖੇਤ 2 ਮੱਝਾਂ ਤੇ ਗਾਈਆਂ ਦਾ ਫਾਰਮ ਪਾ ਰਹੇ ਹਾਂ।
ਹੂੰ
ਇੱਥੇ ਹੀ ਖੇਤੀ ਕਰਾਂਗੇ, ਇੱਥੇ ਹੀ ਕੰਮ ਕਰਾਂਗੇ। ਤੂੰ ਮੇਰੀ ਗੱਲ ਸੁਣ ਯਾਰ, ਕੈਨੇਡਾ ਅਮਰੀਕਾ 'ਚ ਕੀ ਹੈ ਟੱਟੂ, ਕੀ ਹੈ ਉੱਥੇ ਦੱਸ ਕੀ ਹੈ?
ਹੈਂ ਹੈਂ ਸਾਰਾ ਕੁਛ ਹੀ ਹੈ।
ਉਹ ਯਾਰ ਸਾਰਾ ਕੁਛ ਤੂੰ ਤਾਂ ਪੁੱਠੇ ਕੰਮਾਂ 'ਚ ਲੈ ਗਿਆ ਸਾਰਾ ਕੁਛ।
ਹੈਂ
ਊਂ ਦੱਸ ਉੱਥੇ ਕੀ ਹੈ? ਨਾ ਤਾਂ ਉੱਥੇ ਕਣਕ ਹੁੰਦੀ ਹੈ, ਨਾ ਜੀਰੀ ਹੁੰਦੀ ਹੈ, ਨਾ ਕਪਾਹ ਹੁੰਦੀ ਹੈ, ਨਾ ਕੋਈ ਲੈਣਾ ਨਾ ਦੇਣਾ, ਕੀ ਹੁੰਦਾ ਉੱਥੇ ਦੱਸ?
ਨਾ ਹੈਂ
ਐਡੀ ਐਡੀ ਬਰਫ਼ ਪਈ ਨਹੀਂ, ਤੈਨੂੰ ਤਾਂ ਪਤਾ ਹੀ ਹੈ ਹੁਣ, ਫਿਰ ਕੀ ਹੈ ਉੱਥੇ ਦੱਸ?
ਹੂੰ ਇਹ ਤਾਂ ਸਾਰੀ ਜਾਣਕਾਰੀ ਹੈ ਤੈਨੂੰ।
ਹੋ ਮੈਨੂੰ ਪਤਾ ਸਾਰਾ ਕੁਛ, ਤਾਂ ਹੀ ਤਾਂ ਮੈਂ ਜਾ ਨਹੀਂ ਰਿਹਾ ਇੱਥੇ। ਯਾਰ ਮੇਰੀ ਗੱਲ ਸੁਣ, ਦੁਨੀਆ ਦੇ ਸਾਰੇ ਕਾਹੇ ਚੀਜ਼ਾਂ ਬਿਨਾਂ ਸਰ ਸਕਦਾ, ਇਕੱਲੇ ਖਾਣੇ ਬਿਨਾਂ ਨਹੀਂ ਸਰ ਸਕਦਾ।
ਹਾਂ
ਆਉਣ ਵਾਲੇ ਟਾਈਮ 'ਚ ਭੋਜਨ ਤੇ ਪਾਣੀ 'ਤੇ ਲੜਾਈ ਹੋਣੀ ਹੈ ਕੰਜਰਾ।
ਹੈਂ
ਪੰਜਾਬ ਦੀ ਧਰਤੀ 'ਤੇ ਤਾਂਹੀਓ ਨਿਕਲਣੇ, ਤਾਂਹੀਓ ਤਾਂ ਰੋਡ ਨਿਕਲ ਰਹੇ ਨੇ ਵੱਡੇ ਵੱਡੇ। ਕਿਉਂ ਨਿਕਲ ਰਹੇ ਨੇ? ਇਸੇ ਗੱਲਾਂ ਕਰਕੇ ਨਿਕਲ ਰਹੇ ਨੇ।
ਹੂੰ ਹੂੰ
ਸਮਝ ਕੈਨੇਡਾ ਕਨੂਡਾ ਅਮਰੀਕਾ ਜਾਣ ਦਾ ਕੋਈ ਫਾਇਦਾ ਨਹੀਂ, ਫੁੱਦੂ ਆ ਮਾੜੇ ਸਿੱਖ ਸਕਦੇ ਲੋਕਾਂ ਨੂੰ।
ਮੈਂ ਮੇਰੇ ਸਾਲੇ ਦਾ ਸੋਚਿਆ ਸੀ ਵੀ ਜਿਵੇਂ ਕੈਨੇਡਾ ਚੋਂ ਆ ਕੇ ਲੋਕ ਇੱਧਰ ਗੱਪ ਸਿੱਟਦੇ ਆ, ਮੈਂ ਵੀ ਸਿੱਟੂ। ਜਦੋਂ ਮੈਂ ਕੈਨੇਡਾ ਜਾ ਕੇ ਆਇਆ, ਸਾਰਿਆਂ ਨੂੰ ਜਾਣਕਾਰੀ ਹੋਈ। ਇਹਦੇ ਕੋਲ ਉਹ ਗੱਪ ਸੱਟ ਜਿਹੜਾ ਨੂੰ ਪਤਾ ਹੀ ਨਾ ਹੋਵੇ। ਓ ਲੈ ਤੂੰ ਕੈਨੇਡਾ ਅਮਰੀਕਾ ਨੂੰ ਛੱਡ, ਮੈਂ ਤਾਂ ਚੰਦਰਮਾ ਤੇ ਵੀ ਜਾ ਆਇਆ ਆ। ਲੈ ਹੋਰ 2 ਮਹੀਨੇ ਪਹਿਲਾਂ ਤੂੰ ਮੈਨੂੰ ਦੇਖਿਆ ਇੱਥੇ 15 ਦਿਨ, 2 ਮਹੀਨੇ ਪਹਿਲਾਂ ਮੈਂ ਕੰਜਰਾ ਚੰਦਰਮਾ ਤੇ ਗਿਆ ਸੀ।
ਨਾ ਨਹੀਂ ਦੇਖੇ। ਤੂੰ ਚੰਦਰਮਾ ਤੇ ਕਾਹਦੇ ਜਾਇਆ?
ਉਹ ਜਾ ਪਰ ਚੰਦਰਯਾਨ ਨਹੀਂ ਗਿਆ, ਚੰਦਰਮਿਆਨ ਦੇ ਵਿੱਚ ਬਹਿ ਕੇ ਗਿਆ ਸੀ ਚੰਦਰਯਾਨ ਦੇ ਮੈਂ।
ਹਾਂ, ਉਹ ਬਸ ਕਰ ਓਏ, ਬਸ ਕਰ।
ਉਹ ਜਾ ਓਏ ਜਾ ਮੇਰੇ ਉਹ ਸਾਲੇ ਓਏ, ਤੁਸੀਂ ਯਕੀਨ ਹੀ ਨਹੀਂ ਕਰਦੇ।
ਉਹ ਤਾਂ ਬੰਦਾ ਹੀ ਨਹੀਂ ਗਿਆ ਕੋਈ ਬਹਿ ਕੇ, ਬੰਦਾ ਹੀ ਨਹੀਂ ਗਿਆ ਕੋਈ ਬਹਿ ਕੇ ਉੱਥੇ।
ਹਾਂ ਕਿ ਜਾ ਪਰੇ, ਸੀਕ੍ਰੇਟ ਮਿਸ਼ਨ ਸੀਗਾ, ਸੀਕ੍ਰੇਟ ਮਿਸ਼ਨ ਸੀ, ਮੈਂ ਆਪ ਗਿਆ, ਲੈਂਡ ਮੈਂ ਆਪ ਕਰਿਆ।
ਉਹ ਬਸ ਕਰ।
ਉਹ ਜਾ ਪਰੇ ਓਏ ਜਾ ਪਰੇ, ਮੈਂ ਆਪ ਚਲਾ ਕੇ ਲਗਿਆ ਚੰਦਰਯਾਨ। ਇਹ ਸਰਕਾਰ ਹਾਂ
ਤੂੰ ਕਹਿੰਦਾ ਮੈਂ ਚੰਦਰਮਾ ਤੇ ਗਿਆ, ਚੱਲ ਦੱਸ ਉੱਥੇ ਕੀ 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 ਹੈ ਫਿਰ ਉੱਥੇ, ਦੱਸ।
ਉੱਥੇ ਆਏ ਆ ਵੀ ਜਦੋਂ ਉਹ ਜਰ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ।
ਜੇ ਝੂਠ ਬੋਲੇ ਨਾ ਮੈਂ ਜੁੱਤੀ ਲਾਉਂਗਾ ਤੈਨੂੰ ਇੱਕ ਵਾਰ ਦੱਸ।
ਉਹਨਾਂ ਨੇ ਪੁੱਛਿਆ ਮੇਰੇ ਨਾਲ ਪਹਿਲਾਂ ਇੱਥੇ ਮੀਟਿੰਗਾਂ ਮੂਟਿੰਗਾਂ ਗੁਪਤ ਹੋਈਆਂ। ਜਦੋਂ ਮੈਨੂੰ ਵਿੱਚ ਬਾਤਾ, ਜਦੋਂ ਤਾਹਾਂ ਗਏ ਚੰਦਰਯਾਨ ਤੇ ਆਏ ਉਤਰਿਆ, ਮੇਰੇ ਬੂਟ ਬਾਟ ਪਾਏ ਵੇ ਸੀਗੇ ਮੇਰੇ ਸਾਲੇ, ਉਹ ਹੋਰ ਬੂਟ ਹੁੰਦੇ ਆ, ਹਾਂ ਨਾਈਕੀ ਦੇ ਯਾਰ, ਨਾਈਕੀ ਦੇ, ਹਾਂ ਉਹ ਪਾਏ ਵੇ ਸੀ ਮੇਰੇ ਉੱਤੋਂ ਦੀ, ਉਹੀ ਚੱਟ ਕੱਪੜ ਗਿਆ ਜਾਂ ਉੱਤੋਂ ਦੀ ਪਾਤਾ ਮੇਰੇ ਨਿੱਕੜ ਛੁੱਕੜ।
ਕਿਹੜੇ ਬੂਟ ਪਾਏ ਤੇਰੇ? ਅੱਛਾ, ਆ ਹੁਣ ਵੀ ਮੈਨੂੰ ਲੱਗਦਾ ਉਹੀ ਪਾਈ ਫਿਰਦਾ ਹੈਂ।
ਜਦੋਂ ਪਾਤਾ ਮੈਂ ਬਾਹਰ ਨਿਕਲਿਆ, ਮੇਰੇ ਸਾਲੇ ਦੀ ਮੈਨੂੰ ਤਾਂ ਗਰਮੀ ਆਈ, ਮੈਂ ਲਾਹ ਕੇ ਕੋਟ ਜਾ ਪਰੇ ਮਾਰਿਆ।
ਹੂੰ ਹੂੰ ਉੱਥੇ ਗਰਮੀ ਆ।
ਗਰਮੀ ਵਾਲੀ ਆ ਵੀ, ਗਰਮੀ ਵਾਲੀ। ਦਰਖਤ ਮੈਨੂੰ ਦਿਸਿਆ ਨਾ ਨੇੜੇ ਤੇੜੇ। ਮੈਂ ਕੀ ਕਰਿਆ ਮੇਰੇ ਸਾਲੇ ਦੀ, ਮੈਂ ਤਾਂ ਰੋਟੀ ਲਿਜਾਣੀ ਭੁੱਲ ਗਿਆ।
ਤਾਂ ਅੱਜ ਚਾਅ ਸੀਗਾ ਤੇਜੀ ਤੇਜੀ ਦੇ ਵਿੱਚ ਰੋਟੀ ਪੈਕ, ਰੋਟੀ ਰੱਖਣੀ ਭੁੱਲ ਗਏ ਵਿੱਚ।
ਫੇਰ?
ਫੇਰ ਕੀ ਮੇਰੇ ਸਾਲੇ ਦਾ, ਜਦੋਂ ਮੈਂ ਗਿਆ ਉੱਥੇ ਲੈਂਡ ਹੋਇਆ, ਮੈਂ ਫੋਨ ਲਾਇਆ ਜਿਹੜੇ ਇੱਥੋਂ ਦੇ ਬੰਦੇ ਸੀ, ਮੈਂ ਕਿਹਾ ਗੱਲ ਸੁਣੋ ਕੰਜਰੋ, ਰੋਟੀ। ਉਹ ਹੋਰ ਸੀਕਰੇਟ ਰੱਖਣਾ ਪੈਂਦਾ ਸੀ, ਐਂ ਕਿਵੇਂ ਮੈਂ ਨਾਂ ਲੈ ਦੂੰਗਾ, ਇਹ ਸੀਕਰੇਟ ਹੁੰਦਾ।
ਇੱਥੇ ਤਾਂ ਮੋਦੀ ਮੋਦੀ ਗੱਲ ਕਰਦਾ ਸੀ।
ਜਦੋਂ ਮੈਂ ਫੋਨ ਲਾਇਆ, ਮੈਂ ਕਿਹਾ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ, ਰੋਟੀ। ਉਹਨੇ ਮੈਨੂੰ ਗਾਲ ਕੱਢੀ, ਕਹਿੰਦਾ ਹਿੜੀ ਭੈਣ ਤੇਰਾ, ਕਹਿੰਦਾ ਜਦੋਂ ਤੈਨੂੰ ਕਈ ਬਾਜਾਂ ਮਾਰੀ ਜਾਂਦੇ, ਉਹ ਤਾਂ ਥੋੜਾ ਜਿਹਾ ਉੱਡਿਆ ਸੀ ਲੈ 20 ਕਿਲੋਮੀਟਰ, ਉਹਨਾਂ ਨੇ ਬਾਜਾਂ ਮਾਰੀਆਂ ਮੈਨੂੰ ਵੀ ਰੋਟੀ ਲੈ ਜਾ, ਰੋਟੀ ਲੈ ਜਾ।
ਹੂੰ ਹੂੰ
ਉਹ ਮੈਂ ਕਿਹਾ ਕਹਿੰਦਾ ਟਾਟਾ ਬੁਲਾਉਂਦੇ ਆ। ਮੈਂ ਇਸ ਗੱਲ 'ਚ ਰਹਿ ਗਿਆ, ਨਹੀਂ ਮੈਂ ਥੱਲੇ ਲਾ ਕੇ ਰੋਟੀ ਫੜ ਲੈਂਦਾ ਜਾਂ ਰੱਸਾ ਸਿੱਟ ਕੇ ਰੋਟੀ ਫੜ ਲੈਂਦਾ।
ਹੂੰ
ਨਹੀਂ ਨਹੀਂ, ਜਦੋਂ ਭਾਈ ਚੰਦਰਮਾ ਦੇ, ਮੈਂ ਕਿਹਾ ਵੀ ਭਾਈ ਰੋਟੀ ਦੀ ਭੁੱਖ ਲੱਗੀ ਆ, ਉਹ ਕਹਿੰਦੇ ਵੀ ਰੋਟੀ ਦਾ ਤਾਂ ਇੰਤਜ਼ਾਮ ਹੋਣਾ ਨਹੀਂ।
ਹੂੰ
ਫਿਰ ਮੈਂ ਤੁਰਿਆ ਪਰ ਇਹਨੂੰ 2 ਕਿਲੋਮੀਟਰ ਗਾਹ, ਮੇਰਾ ਸਾਲਾ ਆਪਣਾ ਪੰਜਾਬੀ ਸ਼ੇਰੇ ਪੰਜਾਬ ਢਾਬਾ ਖੋਲੀ ਬੈਠਾ।
ਉਹੀ ਮਰੀ ਜਾਂਦਾ ਮੇਰਾ ਦਿਲ।
ਉਹ ਲੈ ਮੈਨੂੰ ਸਹੁੰ ਲੱਗੇ ਬਾਬੇ ਗੱਖੜਨਾਥ ਦੀ, ਪਰਮਾਤਮਾ ਦੀ।
ਆ ਹੁਣ ਕੈਨੇਡਾ ਅਮਰੀਕਾ ਜਾਣਾ ਬੰਦ ਹੋ ਗਏ।
ਹਾਂ, ਫਿਰ ਹੁਣ ਉੱਥੇ ਚੱਲ ਰਿਹਾ ਉਹ, ਮੈਂ ਸ਼ੇਰੇ ਪੰਜਾਬ ਵਾਲੇ ਨੂੰ ਮੈਂ ਸਤਿ ਸ੍ਰੀ ਅਕਾਲ, ਕਹਿੰਦਾ ਸਤਿ ਸ੍ਰੀ ਅਕਾਲ, ਕਹਿੰਦਾ ਤੂੰ, ਮੈਂ ਕਿਹਾ ਚੰਦਰਯਾਨ ਤੇ ਆਇਆ, ਕਹਿੰਦਾ ਹਾਂ। ਗੱਲਾਂ ਬਾਤਾਂ ਹੋਈਆਂ, ਚੱਲ ਪਾਣੀ ਪੂਣੀ ਪੀਤਾ। ਮੈਂ ਦਾਲ ਸਾਹਿਬ ਜੀ, ਕਹਿੰਦਾ ਗੋਭੀ ਆਲੂ ਸਾਰਾ ਕੁਛ ਹੀ ਰੱਖੀ ਬੈਠੇ ਆਪਣੇ ਸ਼ੇਰੇ ਪੰਜਾਬ।
ਹੂੰ ਹੂੰ
ਹਾਂ ਸੁਣ, ਸਵਾਦ ਲੈ ਚਾਚਾ। ਜਦੋਂ ਫਿਰ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਵੀ ਆਏ ਕਰ, ਇੱਕ ਭਿੰਡੀ ਲਵਾ ਲਈ, ਪੀਲੀ ਦਾਲ ਬਣੀ ਵੀ, ਨਾਲ ਗੋਭੀ, ਕਣਕ ਦੇ ਫੁਲਕੇ 12 13 ਖਾਦੇ।
ਐ ਹਾਂ
ਜਦੋਂ 12 13 ਖਾਦੇ, ਮੇਰੇ ਸਾਲੇ ਦੀ ਪਾਣੀ ਦੀ ਤੇਹ ਲੱਗ ਗਈ ਹੈਨਾ।
ਹੂੰ
ਜਦੋਂ ਪਾਣੀ ਦੀ ਤੇਹ ਲੱਗੀ, ਸੋਡਲ ਮੇਰੇ ਸਾਲੇ ਦੀ ਕਹਿੰਦੀ ਪਾਣੀ ਪੀ ਲੈ, ਇੱਧਰ ਝਾਕ ਸਵਾਦ ਕਰੀਏ ਨਾ, ਸੋਡਲ ਕਹਿੰਦੀ ਪਾਣੀ ਪੀ ਲੈ।
ਹਾਂ
ਬਸ ਫਿਰ ਸੁਪਨੇ ਮੇਰੇ ਸਾਲਿਆ ਝਾਕਣਾ ਚੂਰ ਹੋ ਗਏ, ਇੱਕਦਮ ਚੰਦਰਮਾ ਤੋਂ ਪ੍ਰਿਥਵੀ ਤੇ ਡਿੱਗ ਪਿਆ, ਸੁਪਨੇ ਚੱਕਣਾ ਚੂਰ ਹੋ ਗਏ। ਫੇਰ।
ਮੇਰਾ ਸਾਲਾ ਕਰ।